ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਵੀਡੀਓ ਹੈ ਕਿਉਂਕਿ 29 ਜਨਵਰੀ ਮਾਗਦੀ ਮੱਸਿਆ ਇਹਨਾਂ ਛੇ ਰਾਸ਼ੀ ਵਾਲਿਆਂ ਨੂੰ ਕਰਕੇ ਜਾਵੇਗੀ ਕਰੋੜਪਤੀ ਇਹਨਾਂ ਨੂੰ ਹੁਣ ਕਰੋੜਪਤੀ ਬਣਨ ਤੋਂ ਕੋਈ ਵੀ ਵਿਦਾਤਾ ਰੋਕ ਨਹੀਂ ਸਕਦਾ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੇਵੀ ਜੀ ਦੀ ਲੇਕ ਕੇ ਹਾਜ਼ਰੀ ਲਗਵਾਉਣਾ ਚਾਹੀਦਾ ਤਾਗੇ ਮਾਤਾ ਲక్ష్ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਪੈ ਜਾਵੇ ਤੇ 12 ਰਾਸ਼ੀਆਂ ਵਾਲੇ ਹੋ ਜਾਣ ਧਾਨ ਦੇ ਨਾਲ ਮਾਲਾ ਮਾਲ। ਦੋਸਤੋ ਸਨਾਤਨ ਧਰਮ ਦੇ ਵਿੱਚ ਮੱਸਿਆ ਦਾ ਤਿੰਨ ਬੜਾ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਹ ਦਿਨ ਪੁਰਵਜਾਂ ਦੀ ਪੂਜਾ ਨੂੰ ਪੂਰੀ ਤਰ੍ਹਾਂ ਸਮਰਪਿਤ ਹੁੰਦਾ ਹੈ। ਮੱਸਿਆ ਮਹੀਨੇ ਦੇ ਵਿੱਚ ਇੱਕ ਵਾਰ ਹੀ ਮਨਾਇ ਜਾਂਦੀ ਹੈ। ਇਸ ਦਿਨ ਕੋਈ ਵੀ ਸ਼ੁਭ ਕੰਮ ਕਰਨਾ ਚੰਗਾ ਨਹੀਂ ਸਮਝਿਆ ਜਾਂਦਾ। ਹਾਲਾਂਕਿ ਇਸ ਦਿਨ ਗੰਗਾ ਨਦੀ ਦੇ ਵਿੱਚ ਪਵਿੱਤਰ ਇਸ਼ਨਾਨ ਕਰਨਾ ਪਿੱਤਰ ਤਰਪਨ ਕਰਨਾ ਤੇ ਪਿੱਤਰ ਪੂਜਾ ਤੇ ਦਾਨ ਕਰਨਾ ਬ੍ਰਾਹਮਣਾਂ ਨੂੰ ਭੋਜਨ ਦੇਣਾ ਬੜਾ ਹੀ ਸਮਾ ਸ਼ੁਭ ਮੰਨਿਆ ਜਾਂਦਾ ਹੈ ਤੁਹਾਨੂੰ ਦੱਸਦਾ ਹਾਂ ਕਿ ਈਸ਼ਵਰ ਮੱਸਿਆ ਪੋਮਬਤੀ ਮੱਸਿਆ ਤੇ ਮੋਨੀ ਮੱਸਿਆ ਹਰੀਆਲੀ ਮੱਸਿਆ ਮਗ ਮੱਸਿਆ ਤੇ ਸਰਬ ਪਵਿੱਤਰੀ ਮੱਸਿਆ ਹਿੰਦੂ ਧਰਮਾ ਦੇ ਵਿੱਚ ਮਨਾਇਆ ਜਾਣ ਵਾਲੀਆਂ ਕੁਝ ਪ੍ਰਮੁੱਖ ਮੱਸਿਆ ਹਨ ਇਸ ਵਾਰ ਮਗ ਦੀ ਮੱਸਿਆ ਮونی ਮੱਸਿਆ ਹੈ ਇਹਨਾਂ ਰਾਸ਼ੀਆਂ ਦੇ ਉੱਪਰ ਬਹੁਤ ਹੀ ਜ਼ਿਆਦਾ ਇਹਨਾਂ ਦਾ ਮਹੱਤਵ ਹੋ ਜਾਵੇਗਾ ਇਸ ਦੇ ਨਾਲ ਹੀ ਇਹ ਰਾਸ਼ੀ ਵਾਲੇ ਹੋ ਜਾਣਗੇ ਤਾਂ ਦੇ ਨਾਲ ਮਾਲਾ-ਮਾਲ ਇਹਨਾਂ ਦੇ ਪਰਿਵਾਰ ਦੇ ਵਿੱਚ ਆਉਣ ਵਾਲੀਆਂ ਹਨ ਬੇਅੰਤ ਖੁਸ਼ੀਆਂ ਇਹਨਾਂ ਦੀ ਆਰਥਿਕ ਸਥਿਤੀ ਵੀ ਹੁਣ ਸੁਧਰਣ ਵਾਲੀ ਹੈ ਜੋਤਿਸ਼ ਸਾਸਤ੍ਰ ਦੇ ਅਨੁਸਾਰ 29 ਜਨਵਰੀ ਦਾ ਦਿਨ ਬੜਾ ਹੀ ਸ਼ਕਤੀਸ਼ਾਲੀ ਦਿਨ ਹੈ ਕਿਉਂਕਿ ਇਹ ਚੰਦਰਮਾ ਦੀ ਪੂਜਾ ਨੂੰ ਸਮਰਪਿਤ ਹੈ ਇਸ ਦਿਨ ਚੰਦਰਮਾ ਆਪਣੇ ਲੋਪੋਂ ਦੇ ਪੜਾਅ ਦੇ ਵਿੱਚ ਹੁੰਦਾ ਹੈ ਜੇ ਤੁਹਾਡੇ ਜਨਮ ਦਾ ਚੰਦਰਮਾ ਖਰਾਬ ਸਥਿਤੀ ਦੇ ਵਿੱਚ ਚੱਲ ਰਿਹਾ ਹੈ ਤਾਂ ਇਹ ਯਕੀਨੀ ਤੌਰ ਤੇ ਤੁਹਾਡੀਆਂ ਭਾਵਨਾਵਾਂ ਤੇ ਸੁਵੇਦਨਾਵਾਂ ਨੂੰ ਬੜਾ ਹੀ ਪ੍ਰਭਾਵਿਤ ਕਰ ਦਿੰਦਾ ਹੈ ਹਿੰਦੂ ਕੈਲੰਡਰ ਦੇ ਵਿੱਚ ਪਹਿਲਾ ਮਹੀਨਾ ਮਾਗ ਦਾ ਮਹੀਨਾ ਮੰਨਿਆ ਜਾਂਦਾ ਹੈ ਇਸ ਮਹੀਨੇ ਵਿੱਚ ਕਿਹਾ ਜਾਂਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ ਇਸ ਲਈ ਇਹ ਮਹੀਨਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ ਇਸ ਮਹੀਨੇ ਵਿੱਚ ਪਵਿੱਤਰ ਨਦੀਆਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਨਿਰਜਲਾ ਦੇ ਇਕਾਦਸੀ ਦੇ ਵਰਤ ਰੱਖੇ ਜਾਂਦੇ ਹਨ। ਸ਼ਾਸਤਰਾਂ ਦੇ ਵਿੱਚ ਮਾਗ ਦੇ ਮਹੀਨੇ ਦਾ ਖਾਸ ਧਾਰਮਿਕ ਮਹੱਤਵ ਮੰਨਿਆ ਜਾਂਦਾ ਹੈ। ਧਾਰਮਿਕ માનਤਾਵਾਂ ਦੇ ਅਨੁਸਾਰ ਮਾਗ ਦੇ ਮਹੀਨੇ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਮਹੀਨੇ ਵਿੱਚ ਹਨੂਮਾਨ ਜੀ, ਸੂਰਿ ਦੇਵਤਾ ਤੇ ਵਰਣ ਦੇਵਤਾ ਦੀ ਖਾਸ ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਵਰਣਜਲ ਦੇਵਤਾ ਤੇ ਸੂਰਜ ਦੇਵ ਅਗਨੀ ਦੇਵਤਾ ਅਤੇ ਹਨੂਮਾਨ ਜੀ ਕਾਲ ਚੁੱਕ ਦੇ ਦੇਵਤਾ ਮੰਨੇ ਜਾਂਦੇ ਹਨ ਇਸ ਪਵਿੱਤਰ ਮਹੀਨੇ ਦੇ ਵਿੱਚ ਪੂਜਾ ਦਾਨ ਕਈ ਤਰ੍ਹਾਂ ਦੇ ਗ੍ਰਹਿ ਦੋਸ਼ਾ ਤੋਂ ਸਾਨੂੰ ਮੁਕਤੀ ਮਿਲ ਜਾਂਦੀ ਹੈ ਤੇ ਹੁਣ ਤੁਹਾਨੂੰ ਦੱਸ ਦੇ ਕਿ ਇਸ ਮਹੀਨੇ ਦੀ ਮੱਸਿਆ ਦੇ ਵਿੱਚ ਉਹ ਕਿਹੜੀਆਂ ਖੁਸ਼ ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੇ ਉੱਪਰ ਮਾਤਾ ਲక్ష్ਮੀ ਜੀ ਦੀ ਕਿਰਪਾ ਹੋਣ ਵਾਲੀ ਹੈ ਤੇ ਦੋਸਤੋ ਮਠਿਆਈ ਵੰਡਣ ਲਈ ਹੋ ਜਾਓ ਤਿਆਰ ਕਿਉਂਕਿ ਇਸ ਮਾਤਾ ਤੁਹਾਡੇ ਲਈ ਬੜਾ ਹੀ ਵੱਡਾ ਮਹਾ ਸੰਜੋਗ ਲੈ ਕੇ ਆਇਆ ਹੈ ਇਹਨਾਂ ਰਾਸ਼ੀ ਵਾਲਿਆਂ ਦੇ ਉੱਪਰ ਹੋਣ ਵਾਲੀ ਹੈ ਕਿਰਪਾ ਇਹਨਾਂ ਨੂੰ ਵੱਡੀਆਂ-ਵੱਡੀਆਂ ਖੁਸ਼ਖਬਰੀਆਂ ਸੁਣਾਉਣ ਨੂੰ ਮਿਲ ਜਾਣਗੀਆਂ ਪગવાન ਵਿਸ਼ਨੂੰ ਹੁਣ 12 ਰਾਸ਼ੀਆਂ ਵਿੱਚੋਂ ਕੁਝ ਰਾਸ਼ੀਆਂ ਦੇ ਉੱਪਰ ਬਹੁਤ ਹੀ ਜ਼ਿਆਦਾ ਪਸੰਨ ਹੋ ਚੁੱਕੇ ਹਨ ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਆਉਣ ਵਾਲੀਆਂ ਹਨ ਅਪਾਰ ਖੁਸ਼ੀਆਂ ਇਹ ਖੁਸ਼ੀਆਂ ਹੁਣ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਪੂਰੀ ਤਰ੍ਹਾਂ ਬਦਲਾਅ ਹੋ ਜਾਵੇਗਾ ਸੋ ਦੋਸਤੋ ਅਕੀਰ ਦੇ ਵਿੱਚ ਇੱਕ ਕਿਸਮਤ ਵਾਲੀਆਂ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦੀ ਕਿਸਮਤ ਮੱਸਿਆ ਵਾਲੇ ਦਿਨ ਤੋਂ ਬਦਲਣ ਵਾਲੀ ਹੈ ਸਭ ਤੋਂ ਪਹਿਲੀ ਖੁਸ਼ਨਾਸੀਬ ਰਾਸ਼ੀ ਹੈ ਜੀ ਕੁੰਮ ਰਾਸ਼ੀ ਕੁੰਮ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ માતા ਲక్ష్ਮੀ ਜੀ ਦੀ ਅਪਾਰ ਕਿਰਪਾ दृष्टि ਤੁਹਾਡੇ ਤੇ ਪੈ ਚੁੱਕੀ ਹੈ ਕਿਉਂਕਿ ਇਸ ਸਮਾਂ ਤੁਹਾਡੇ ਲਈ ਬੜਾ ਹੀ ਸ਼ੁਭ ਸਬਤ ਹੋਵੇਗਾ ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵਿਅਕਤੀ ਨੂੰ ਆਪਣੇ ਜੀਵਨ ਦੇ ਵਿੱਚ ਚੱਲ ਰਹੀ ਚੱਲ ਨੂੰ ਜਾਨਣਾ ਦਾ ਬੜਾ ਹੀ ਮਹੱਤਵ ਮੰਨਿਆ ਜਾਂਦਾ ਹੈ ਹਰੇਕ ਵਿਅਕਤੀ ਦੀ ਚਾਹਤ ਹੁੰਦੀ ਹੈ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸਮਾਂ ਕਿਵੇਂ ਦਾ ਰਹੇਗਾ ਕਿ ਉਸ ਨੂੰ ਜ਼ਿੰਦਗੀ ਵਿੱਚ ਦੁੱਖ ਪ੍ਰਾਪਤ ਹੋਣਗੇ ਜਾਂ ਸੁੱਖ ਪ੍ਰਾਪਤ ਹੋਣਗੇ ਇਸ ਦੇ ਲਈ ਉਹ ਚਾਹਨਾ ਦੇ ਲਈ ਹਮੇਸ਼ਾ ਹੀ ਉਤਸੁਕਤ ਰਹਿੰਦਾ ਹੈ ਇਸ ਲਈ ਤੁਹਾਨੂੰ ਦੱਸਦਾ ਹਈਏ ਕਿ ਹੁਣ ਮਾਤਾ ਲక్ష్ਮੀ ਜੀ ਦੀ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਹੋ ਚੁੱਕੀ ਹੈ ਤੁਹਾਡੇ ਲਈ ਹੁਣ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ ਕੁੰਮਾਸ਼ੀ ਵਾਲੇ ਤੁਹਾਨੂੰ ਦੱਸਦਾ ਹਈਏ ਕਿ ਤੁਹਾਡੇ ਉੱਪਰ ਮਾਤਾ ਲక్ష్ਮੀ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੀ ਹੈ ਤੁਹਾਨੂੰ ਸਿਰਫ ਧਨ ਲਾਭ ਹੀ ਨਹੀਂ ਪਲਕੇ ਉਹ ਪਾਰ ਵਿੱਚ ਕਾਫੀ ਤਰੱਕੀ ਮਿਲ ਜਾਵੇਗੀ ਇਸ ਤੋਂ ਇਲਾਵਾ ਜਿਹੜੇ ਲੋਕ ਨੌਕਰੀ ਨਾਲ ਸੰਬੰਧ ਰੱਖਦੇ ਹਨ ਉਹਨਾਂ ਨੂੰ ਤਰੱਕੀ ਮਿਲ ਜਾਵੇਗੀ ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਆਪਣਾ ਕੰਮ ਕਰਨਾ ਚਾਹੁੰਦੇ ਹਨ ਉਹਨਾਂ ਦੀ ਵੀ ਇਹ ਇੱਛਾ ਪੂਰੀ ਹੋਵੇਗੀ ਤੁਹਾਡੇ ਸਾਰੇ ਹੀ ਕੰਮ ਭਗਵਾਨ ਵਿਸ਼ਨੂੰ ਤੇ ਮਾਤਾ ਲక్ష్ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਪੂਰੇ ਹੋ ਜਾਣਗੇ ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਸੁਧਰ ਜਾਵੇਗੀ ਅਗਲੇ ਕੁਐਸਚਨ ਅਸੇਵ ਰਾਸ਼ੀ ਹੈ ਤੁਲਾ ਰਾਸ਼ੀ ਤੁਲਾ ਰਾਸ਼ੀ ਵਾਲਿਆਂ ਨੂੰ ਦੱਸਦੇ ਹਾਂ ਕਿ ਭਗਵਾਨ ਵਿਸ਼ਨੂੰ ਦੇ ਮਾਤਾ ਲక్ష్ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਇਸ ਸਮੇਂ ਤੁਹਾਨੂੰ ਕਾਫੀ ਜ਼ਿਆਦਾ ਮੁਨਾਫਾ ਹੋਵੇਗਾ ਤੁਹਾਨੂੰ ਡੀਲਿੰਗ ਦੇ ਵਿੱਚ ਬੜਾ ਹੀ ਜ਼ਿਆਦਾ ਮੁਨਾਫਾ ਹੋ ਸਕਦਾ ਹੈ ਇਹ ਬਹੁਤ ਹੀ ਸਮਾ ਸ਼ੋਭ ਹੈ ਤੁਹਾਨੂੰ ਕੇਵਲ ਮਾਨ ਸਨਮਾਨ ਵੀ ਮਿਲੇਗਾ ਨਾਲੇ ਨਾਲ ਸਮਾਜ ਵਿੱਚ ਤੁਹਾਡੇ ਤਾਰਿਫ ਵੀ ਕੀਤੀ ਜਾਵੇਗੀ ਤੁਹਾ ਨੂੰ ਪੈਸਾ ਕਮਾਉਣ ਦੇ ਨਵੇਂ-ਨਵੇਂ ਅਫਸਰ ਪ੍ਰਾਪਤ ਹੋਣਗੇ ਜਿਸ ਤੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ ਇਸ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਓ ਸਮੇਂ ਨੂੰ ਹੱਥੋਂ ਨਾ ਜਾਣ ਦਿਓ ਜਿੰਨੇ ਤੁਸੀਂ ਮਿਹਨਤ ਕਰੋਗੇ ਉਸ ਤੋਂ ਦੁੱਗਣਾ ਫਲ ਤੁਹਾਨੂੰ ਪ੍ਰਾਪਤ ਹੋਵੇਗਾ ਅਗਲੀ ਕੁਸ਼ਨਸੀਬ ਰਾਸ਼ੀ ਹੈ ਜੀ ਕਰ ਕਰ ਰਾਸ਼ੀ ਕਰ ਕਰ ਰਾਸ਼ੀ ਵਾਲਿਆਂ ਨੂੰ ਦੱਸਦਾ ਹਾਂ ਕਿ ਭਗਵਾਨ ਵਿਸ਼ਨੂੰ ਜੀ ਦੀ ਸਦੀਵ ਕਿਰਪਾ ਤੁਹਾਡੇ ਤੇ ਪੈ ਚੁੱਕੀ ਹੈ ਜਿਹੜੇ ਰਾਸ਼ੀ ਵਾਲੇ ਨੌਕਰੀ ਦੇ ਵਿੱਚ ਪ੍ਰਮੋਸ਼ਨ ਚਾਹੁੰਦੇ ਸੀ ਉਹਨਾਂ ਨੂੰ ਇਸ ਸਮੇਂ ਪ੍ਰਮੋਸ਼ਨ ਮਿਲ ਸਕਦੀ ਹੈ ਬਸ ਇੰਨਾ ਹੀ ਅਫਸਰਾ ਨੂੰ ਤੁਸੀਂ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ ਜੇਕਰ ਤੁਸੀਂ ਨਵਾਂ ਵਾਹਨ ਜਾਂ ਨਵਾਂ ਕਾਰ ਖਰੀਦਣ ਦੇ ਚਾਹਵਨ ਹੋ ਤਾਂ ਤੁਹਾਨੂੰ ਇਸ ਸਮੇਂ ਨਵਾਂ ਵਾਹਨ ਤੇ ਨਵਾਂ ਕਾਰ ਮਿਲ ਸਕਦਾ ਹੈ ਇਸ ਸਮੇਂ ਤੁਹਾਡੇ ਫੱਕ ਵਿੱਚ ਹੈ ਤਾਂ ਸੰਬੰਧੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਖੁਦ ਭਗਵਾਨ ਵਿਸ਼ਨੂ ਤੁਹਾਡੇ ਸਾਰੇ ਹੀ ਕਸ਼ਟ ਦੂਰ ਕਰਨ ਵਾਲੇ ਹਨ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ ਸਿੰਗਨਰਸ਼ੀ ਵਾਲਨ ਦਾ ਸਹਿਯੋਗ ਭਗਵਾਨ ਵਿਸ਼ਰੋ ਤੇ ਮਾਤਾ ਲక్ష్ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਜਿਸ ਕਰਣ ਹੋਣ ਤੁਹਾਨੂੰ ਚਾਰੇ ਪਾਸੇ ਤੋਂ ਫਾਇਦਾ ਹੋਵੇਗਾ ਜੇਕਰ ਤੁਹਾਡੇ ਰਿਸ਼ਤਿਆਂ ਦੇ ਵਿੱਚ ਕਾਫੀ ਸਮੇਂ ਤੋਂ ਤਣਾਅ ਚੱਲ ਰਿਹਾ ਸੀ ਉਹ ਵੀ ਹੁਣ ਸਮੇਂ ਤੇ ਦੂਰ ਹੋਵੇਗਾ ਤੁਹਾਨੂੰ ਸਫਲਤਾ ਦੇ ਹੁਣ ਨਵੇਂ-ਨਵੇਂ ਮੌਕੇ ਪ੍ਰਾਪਤ ਹੋ ਜਾਣਗੇ ਵਿਦਿਆਰਥੀਆਂ ਲਈ ਹੋਰ ਮੌਲਾ ਸਮਾਂ ਬੜਾ ਹੀ ਚੰਗਾ ਸਾਫ਼ ਤੋਂ ਹੋਵੇਗਾ ਜੇਕਰ ਤੁਸੀਂ ਕਿਸੇ ਵੀ ਪ੍ਰਤੀਯੋਗਤਾ ਦੀ ਤਿਆਰੀ ਕਰ ਰਹੇ ਹੋ ਜੇਕਰ ਮਨ ਲਾ ਕੇ ਪੜਾਈ ਕਰੋਗੇ ਤਾਂ ਤੁਹਾਨੂੰ ਸਫਲਤਾ ਮਿਲਣੀ ਲਾਜ਼ਮੀ ਹੈ ਕਾਜ ਦੇ ਹਰ ਖੇਤਰ ਵਿੱਚ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ ਇਸ ਸਮੇਂ ਤੁਹਾਡੇ ਜੀਵਨ ਸਾਥੀ ਦੇ ਨਾਲ ਤੁਸੀਂ ਤੁਸੀਂ ਕਿਤੇ ਘੁੰਮਣ ਲਈ ਜਾ ਸਕਦੇ ਹੋ ਇਸ ਨਾਲ ਉਨ੍ਹਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ ਅਗਲੀ ਖੁਸ਼ਨਾਸੀਬ ਰਾਸ਼ੀ ਹੈ ਜੀ ਮਿਥਨ ਰਾਸ਼ੀ ਮਿਥਨ ਰਾਸ਼ੀ ਵਾਲਨਾਂ ਦਾ ਰਾਸਥੇ ਇਹ ਕਿ ਭਗਵਾਨ ਵਿਸ਼ਨੋ ਤੇ માતા ਲక్ష్ਮੀ ਜੀ ਦੀ ਸਦੀਵ ਕਿਰਪਾ ਤੁਹਾਡੇ ਤੇ ਪੰਚ ਚੁੱਕੇ ਹੈ ਜਿਸ ਦੀ ਵਜ੍ਹਾ ਤੇ ਨਾਲ ਤੁਹਾਡੀ ਵਿਦੇਸ਼ ਯਾਤਰਾ ਕਰਨ ਦਾ ਮੌਕਾ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ ਜਿਹੜੇ ਲੋਕ ਕੋਟ ਕਚੈਰੀ ਦੇ ਮਾਮਲਿਆਂ ਦੇ ਨਾਲ ਕਾਫੀ ਸਮੇਂ ਤੋਂ ਜੁਝ ਰਹੇ ਸਨ ਪਰ ਫੈਸਲਾ ਨਹੀਂ ਲੈ ਪਾ ਰਹੇ ਸਨ ਇਸ ਸਮੇਂ ਉਹਨਾਂ ਨੂੰ ਸਫਲਤਾ ਮਿਲ ਜਾਵੇਗੀ ਅਚਾਨਕ ਹੀ ਤਾਂ ਦੀ ਪ੍ਰਾਪਤੀ ਦੇ ਯੋਗ ਪਾਉਂਦੇ ਦਿਖਾਈ ਦੇ ਰਹੇ ਹਨ ਤੁਹਾਡਾ ਮਾਨਸਿਕ ਸੰਤੁਲਨ ਠੀਕ ਰਹੇਗਾ ਕਿਸੇ ਵੀ ਕੰਮ ਨੂੰ ਲੈ ਕੇ ਕੀਤੀ ਗਈ ਯਾਤਰਾ ਤੁਹਾਡੀ ਸਫਲ ਹੋ ਜਾਵੇ ਕਿ ਪਰਿਵਾਰ ਵਿੱਚ ਕੋਈ ਨਾ ਮਾਹੌਲ ਬਣ ਜਾਵੇਗਾ ਤਾਂ ਸੰਬੰਧੀ ਪਰੇਸ਼ਾਨੀਆਂ ਦਾ ਖਾਤਮਾ ਹੋ ਜਾਵੇਗਾ ਤੁਹਾਨੂੰ ਇਸ ਸਮੇਂ ਮਨਚਾਹੀ ਨੌਕਰੀ ਮਿਲ ਸਕਦੀ ਹੈ ਤੇ ਜੀਵਨ ਸਾਥੀ ਦੇ ਵੱਲੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਹੁਣ ਦੂਰ ਹੋ ਜਾਣਗੀਆਂ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜਿੱਕਾ ਕੰਨਿਆ ਰਾਸ਼ੀ ਕੰਨਿਆ ਰਾਸ਼ੀ ਵਾਲਨਾਂ ਦਾ ਅਸਈ ਹੈ ਕਿ ਮਾਤਾ ਲక్ష్ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਤੇ ਪੈ ਚੁੱਕੀ ਹੈ ਜੇਸਟਰ ਨਾਲ ਜ਼ਿੰਦਗੀ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ ਇਸ ਰਾਸ਼ੀ ਵਾਲੇ ਜਿਹੜੇ ਬੱਚੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ ਉਹਨਾਂ ਨੂੰ ਇਸ ਸਮੇਂ ਪੜਾਈ ਵਿੱਚ ਸਫਲਤਾ ਮਿਲ ਜਾਵੇਗੀ ਜਿਹੜੇ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ ਉਹਨਾਂ ਦੀ ਸੰਤਾਨ ਪ੍ਰਾਪਤੀ ਦੀ ਇੱਛਾ ਪੂਰੀ ਹੋ ਜਾਵੇਗੀ ਇਸ ਸਮੇਂ ਤੁਹਾਨੂੰ ਕੋਈ ਐਸੇ ਅਵਸਰ ਮਿਲਣ ਦੀ ਆਸ ਹੈ ਜੋ ਤੁਸੀਂ ਖੁਸ਼ ਹੋਵੋਗੇ ਤੇ ਤੁਹਾਡੀ ਜੇਸਟਰ ਨਾਲ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਐਸਾ ਇਨਸਾਨ ਆ ਸਕਦਾ ਹੈ ਜਿਸੇ ਆਉਂਦੇ ਨਾਲ ਤੁਹਾਡਾ ਘਰ ਦੀ ਤਾਂ ਸੰਬੰਧੀ ਸਾਰੀ ਮੁਸ਼ਕਲ ਦੂਰ ਹੋ ਜਾਵੇਗੀ। ਦੋਸਤੋ ਏਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।